ਜਿਵੇਂ ਤੁਸੀਂ ਸਾਊਥ ਨਾਲ ਕਦੇ ਪੰਜਾਬ ਦਾ ਮੁਕਾਬਲਾ ਕਰ ਨਹੀਂ ਸਕਦੇ, ਸਾਊਥ ਦਾ ਕੰਟੈਂਟ ਬੜਾ ਅਲੱਗ ਤਰ੍ਹਾਂ ਦਾ ਕੰਟੈਂਟ ਔਰ ਸਾਰਾ ਵਿਕਦਾ। ਪੰਜਾਬ ਦੇ ਵਿੱਚ ਅਜਿਹਾ ਨਹੀਂ। ਤੁਹਾਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਆਡੀਅੰਸ ਸੈੱਟ ਨਹੀਂ ਹੋ ਪਾ ਰਹੀ ਵੱਖੋ ਵੱਖ ਕੰਟੈਂਟ ਦੇਖਣ ਦੀ? ਜਦੋਂ ਮੈਂ ਤੁਹਾਡੀਆਂ ਮੂਵੀਜ਼ ਦੇਖਦਾ, ਫਿਰ ਮੈਨੂੰ ਬਿਲਕੁਲ ਹੀ ਉਹਦਾ ਜਵਾਬ ਆਪਣੇ ਆਪ ਹੀ ਮਿਲ ਜਾਂਦਾ ਕਿ ਨਹੀਂ ਯਾਰ, ਦੇਖਦੀ ਹੈ ਆਡੀਅੰਸ ਜੇ ਚੰਗਾ ਮਸਾਲਾ ਬਣਾਓ।
ਦੇ ਨਹੀਂ, ਪਹਿਲਾਂ ਤਾਂ ਚਲੋ ਦੇਖੋ, ਮੈਂ ਇੱਕ ਮਾਫੀ ਚਾਹੁੰਦਾ ਕਿ ਮੈਂ ਜ਼ਿਆਦਾ ਫਿਲਮਸ ਨਹੀਂ ਦੇਖੀਆਂ, ਨਾ ਹੀ ਦੇਖਦਾ।
ਹੂੰ ਹੂੰ
ਮੇਰੀ ਜਿੰਨੀ ਕੁ ਗੁੜਤੀ ਆ ਜਾਂ ਨੌਲੇਜ ਆ, ਉਹ ਵੈਸਟਰਨ ਸਿਨੇਮੇ ਬਾਰੇ ਆ ਜ਼ਿਆਦਾ, ਕਿਉਂਕਿ ਜਦੋਂ ਬਲੈਕ ਪ੍ਰਿੰਸ ਕੀਤੀ ਸੀ, ਮੈਨੂੰ ਅੱਸੀ ਫਿਲਮਾਂ ਦਾ ਹੋਮਵਰਕ ਮਿਲਿਆ ਸੀ ਕਿ ਤੁਸੀਂ ਇਹ ਦੇਖਣੀਆਂ ਨੇ, ਫੋਰੈਸਟ ਗੰਪ ਵਰਗੀਆਂ ਜਾਂ ਬਟਲਰ ਵਰਗੀਆਂ ਜਾਂ ਜਿੰਨੀਆਂ ਵੀ ਹੈ।
ਹੂੰ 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 ਓਏ ਹੋਏ ਹੋਏ, ਕੀ ਬਾਤ। ਹੂੰ ਹੂੰ ਹੂੰ
ਸੋ ਐਸੀ ਮਿਲੀ ਕਿ ਹੁਣ ਤੁਹਾਡੀ ਜਿੰਨੀ ਜਿੰਨਾ ਕੁ ਮੈਨੂੰ ਮੌਕਾ ਮਿਲਦਾ ਨੈਟਫਲਿਕਸ ਤੇ ਜਾਂ ਕਿਤੇ ਵੀ, ਤੇ ਵੈਸਟ ਦਾ ਸਿਨੇਮਾ ਮੈਂ ਦੇਖਿਆ, ਹਿੰਦੀ ਜਾਂ ਪੰਜਾਬੀ ਫਿਲਮਸ ਬਹੁਤ ਘੱਟ ਦੇਖੀਆਂ।
ਹੂੰ ਹੂੰ ਹੂੰ
ਮੈਂ ਮਾਫੀ ਚਾਹੁੰਦਾ, ਤੁਸੀਂ ਕਹੋਗੇ ਕਿ ਯਾਰ ਤੁਸੀਂ ਇਸ ਫਰਟਰਨਿਟੀ ਦੇ ਬੰਦੇ ਹੋ, ਪਰ ਜਿਹਦਾ ਹੁਣ ਤੁਸੀਂ ਤੁਹਾਡੀ ਸਭ ਤੋਂ ਪਹਿਲੀ ਗੱਲ ਸੀ ਕਿ ਸਾਊਥ ਦਾ ਸਿਨੇਮਾ, ਉਹ 'ਚ ਸਾਰਾ ਕੁਝ ਹੈ।
ਹੂੰ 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 ਹੂੰ
ਮੈਨੂੰ ਲੱਗਦਾ ਉਹਦੇ 'ਚ ਸਾਰਾ ਕੁਝ ਨਹੀਂ ਆ, ਉਹ ਇੱਕ ਸਿਨਫ ਦਾ ਤਕਰੀਬਨ ਸਿਨੇਮਾ ਆ ਜਿਹੜਾ ਐਕਸ਼ਨ ਦੇ ਬੇਸਡ ਦੇ ਉੱਤੇ ਲਾਰਜਰ ਦੈਨ ਲਾਈਫ ਖੇਡਦਾ।
ਹੂੰ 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 ਐਕਸ਼ਨ ਤੇ। ਹੂੰ ਹੂੰ ਹੂੰ
ਮੈਂ ਹੁਣੇ ਸਾਊਥ 'ਚ ਮੈਨੂੰ ਤਿੰਨ ਚਾਰ ਵਾਰੀ ਜਾਣ ਦਾ ਮੌਕਾ ਮਿਲਿਆ, ਇੱਕ ਤਾਂ ਆਹ ਕਨਸਰਟ ਕਰਕੇ, ਇੱਕ ਦੋ ਕੰਮ ਵੈਸੇ ਸੀਗੇ।
ਜੀ ਜੀ ਜੀ
ਮੈਂ ਸੈਲਫ ਰੀਅਲਾਈਜੇਸ਼ਨ ਦੱਸ ਰਿਹਾ, ਇਹਦੇ ਵਿੱਚ ਕੋਈ ਵੀ ਕਿਸੇ ਚੀਜ਼ ਦੀ ਆਲਟਰੇਸ਼ਨ ਨਹੀਂ ਆ, ਤੇ ਜੇ ਗਲਤ ਆ ਤੇ ਹੰਡਰਡ ਪਰਸੈਂਟ ਮੈਂ ਗਲਤ ਹੋ ਸਕਦਾ, ਗੁਸਤਾਖੀ ਮਾਫੀ।
ਹੂੰ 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 ਹੂੰ
ਮੈਨੂੰ ਇਹ ਲੱਗਦਾ ਸਾਊਥ ਦੇ ਵਿੱਚ ਤੇ ਪੈਟਰੀਆਰਕੀ ਐਡੀ ਸਟਰੋਂਗ ਹਾਲੇ ਵੀ ਪਈ ਹੈ,
ਹੂੰ ਓਏ ਹੋਏ ਹੋਏ ਹੋਏ, ਬਿਲਕੁਲ ਦਿਲ ਦੀ ਗੱਲ ਕੀਤੀ ਤੁਸੀਂ, ਸੌ ਪਰਸੈਂਟ ਸਹੀ ਹੈ, ਸੌ ਪਰਸੈਂਟ।
ਹਨਾ? ਜਿਸ ਗੱਲ ਦੇ ਅਸੀਂ ਨਾਰੇ ਮਾਰਦੇ ਆ ਕਿ ਫੈਮਿਨਿਜ਼ਮ ਹੋਣਾ ਚਾਹੀਦਾ, ਵਿਮਨ ਇੰਪਾਵਰਮੈਂਟ ਹੋਣੀ ਚਾਹੀਦੀ, ਤੁਸੀਂ ਮੈਨੂੰ ਦੱਸੋ ਉੱਥੇ ਕਿੱਥੇ ਆ, ਹਨਾ?
ਹੂੰ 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 ਹੂੰ
ਸਾਡੇ ਲੋਕ ਤਾਂ ਅਸੀਂ ਤਾਂ ਫਿਰ ਵੀ ਘੱਟੋ ਘੱਟ, ਜਾਂ ਸਾਡਾ ਨੈਸ਼ਨਲ ਸਿਨੇਮਾ ਜਿਹੜਾ ਉੱਥੇ ਤੇ ਬਹੁਤ, ਔਰ ਜਿਹੜਾ ਇੰਟਰਨੈਸ਼ਨਲ ਸਿਨੇਮਾ ਹੈ ਸਰ, ਤੁਸੀਂ ਕਦੀ ਓਪਨ ਕਰਕੇ ਦੇਖਿਓ, ਅੱਸੀ ਫੀਸਦੀ ਵਿਮਨ ਓਰੀਐਂਟਡ ਤੁਹਾਨੂੰ ਕੰਟੈਂਟ ਮਿਲੇਗਾ ਜਿਹਦੇ 'ਚ ਹੀਰੋ ਵਿਮਨ ਹੁੰਦੀ ਹੈ, ਹਨਾ?
ਹਾਂ ਹੂੰ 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 ਉਹ ਤਾਂ ਫਿਰ ਹਾਂ ਹੂੰ ਹੂੰ ਓਰੀਐਂਟਡ। ਹੂੰ ਹੂੰ ਵਿਮਨ।
ਤੁਸੀਂ ਮੈਨੂੰ ਸਾਊਥ ਦੀ ਕੋਈ ਫਿਲਮ ਦਿਖਾ ਦਿਓ ਜਿਹਦੇ 'ਚ ਵਿਮਨ ਦੀ ਹੈਰੋਇਕ ਇੰਪੋਰਟੈਂਸ ਹੋਵੇ, ਕਦੀ ਨਹੀਂ ਹੁੰਦੀ ਨਾ।
ਹੂੰ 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 ਕਦੇ ਵੀ ਨਹੀਂ ਦਿਖਦੀ। ਹੂੰ
ਸੋ ਅਸੀਂ ਸਿਰਫ ਇੱਕ ਲੈਵਿਸ਼ ਲੈਵਿਸ਼ ਸਾਈਡ ਦੇਖ ਲੈਂਦੇ ਹਾਂ, ਪਰ ਇਹ ਮੇਰਾ ਆਪਣਾ ਓਪੀਨੀਅਨ ਜਾਂ ਟੇਕਿੰਗ ਹੈ ਜਿਹੜੀ ਮੈਂ ਫੀਲ ਕੀਤੀ ਉੱਤਰ ਕੇ, ਜਦੋਂ ਮੈਂ ਹੋਰਡਿੰਗ ਦੇਖਦਾ ਜਾ ਕੇ ਚੇਨਈ, ਮਦਰਾਸ, ਹੈਦਰਾਬਾਦ, ਬੈਂਗਲੌਰ, ਤਾਂ ਮੈਨੂੰ ਵੀ ਫੀਲ ਹੋਇਆ ਯਾਰ ਕਿ ਅੱਛਾ ਇਹ ਸਾਈਡ ਇੱਥੇ ਹੈ ਨਹੀਂ ਗੀ।
ਹਾਂ ਹੂੰ ਹਾਂ, ਉਹ ਸਾਰੇ ਪਾਸੇ ਉਹਨੂੰ ਮਿਲਦਾ ਤੁਹਾਨੂੰ। ਹੂੰ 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 ਹੂੰ
ਸੋ ਉਹ ਇੱਕ ਅਲੱਗ ਗੱਲ ਹੋ ਗਈ, ਪਰ ਠੀਕ ਹੈ, ਉਹਨਾਂ ਦਾ ਸਿਨੇਮਾ ਇੰਨਾ ਲਾਰਜਰ ਦੈਨ ਲਾਈਫ ਹੈ ਕਿ ਉਹ ਕਿਸੇ ਵੀ ਬੰਦੇ ਨੂੰ ਅਪੀਲਿੰਗ ਲੱਗਦਾ, ਖਾਸ ਤੌਰ ਤੇ ਆਮ ਬੰਦੇ ਨੂੰ ਜਿਹਨੇ ਜ਼ਿਆਦਾ ਕਿਸੇ ਇਮੋਸ਼ਨ ਤੋਂ ਜਾਂ ਕੁਝ ਨਹੀਂ ਲੈਣਾ ਹੁੰਦਾ, ਉਹਨੂੰ ਐਂ ਹੁੰਦਾ ਕਿ ਅੱਛਾ ਯਾਰ ਕੋਈ ਸਟਾਈਲ ਹੈ, ਕੁਛ ਹੀ ਹੈ ਉਹ ਹੈ।
ਹੂੰ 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 ਹਾਂ, ਨਹੀਂ ਦੇਖਿਆ ਹੁੰਦਾ ਇਹ ਸਭ ਕੁਛ। ਹੂੰ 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 ਹੂੰ
ਸੋ ਠੀਕ ਹੈ, ਇੰਡੀਅਨ ਸਿਨੇਮਾ ਇੱਦਾਂ ਹੀ ਵਰਕ ਕਰਦਾ, ਪਰ ਉਹਦੀ ਲਾਈਕੇਬਿਲਿਟੀ ਦੀ ਪਰਸੈਂਟੇਜ ਵੱਧ ਹੋ ਸਕਦੀ ਹੈ, ਪਰ ਇੱਦਾਂ ਨਹੀਂ ਹੈਗਾ ਕਿ ਜਿਹੜਾ ਸਟਲ ਤੇ ਸੈਂਸੀਬਲ ਸਿਨੇਮਾ ਆ।
ਹੂੰ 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 ਹੂੰ
ਹੁਣ ਜਦੋਂ ਮੈਂ ਸਰ ਕਦੀ ਕੋਈ, ਵੈਸੇ ਤਾਂ ਟਾਈਮ ਹੁੰਦਾ ਨਹੀਂ ਹੈ, ਪਰ ਜਦੋਂ ਕਦੀ ਮੈਂ ਕੋਈ ਸੀਰੀਜ਼ ਦੇਖਣੀ ਹੋਵੇ, ਤੁਸੀਂ ਮੰਨੋਗੇ ਨਹੀਂ ਮੇਰੀ ਪ੍ਰਾਇਓਰਿਟੀ ਕਿਸ ਬੇਸ ਤੇ ਜਾਂਦੀ ਹੈ।
ਜੀ ਹੂੰ ਹੂੰ
ਚਲੋ ਇੱਕ ਤਾਂ ਮੈਨੂੰ ਹੁੰਦਾ ਕਿ ਯੂਰੋਪੀਅਨ ਪੀਰੀਅਡ ਸਿਨੇਮਾ ਹੋਵੇ ਜਾਂ ਸੀਰੀਜ਼ ਹੋਵੇ, ਤਾਂ ਉਹ ਵੈਸੇ ਹੀ ਮੈਨੂੰ ਬੜੀ ਲੱਗਦੀ ਹੈ।
ਹੂੰ ਕਿਵੇਂ? ਹੂੰ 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 ਚੰਗੀ ਲੱਗਦੀ। ਹੂੰ
ਪਰ ਜੇ ਮੈਂ ਕੋਈ ਕੰਟੈਂਪਰੇਰੀ ਚੀਜ਼ ਦੇਖਣੀ ਹੈ ਜਿਹੜੀ ਕਿ ਮੈਂ ਰੇਅਰ ਆਫ the rare ਦੇਖਦਾ, ਉਹਦੇ 'ਚ ਮੇਰੇ ਲਈ ਲੈਂਗੁਏਜ ਔਰ ਪਰਫਾਰਮੈਂਸ, ਬਲਕਿ ਪਰਫਾਰਮੈਂਸ ਤੋਂ ਵੀ ਪਹਿਲਾਂ ਲੈਂਗੁਏਜ ਬੜੀ ਮੈਟਰ ਕਰਦੀ ਹੈ।
ਹੂੰ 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 ਹੂੰ
ਮੈਂ ਉਹਦਾ ਟ੍ਰੇਲਰ ਚੱਲੂਗਾ, ਜੇ ਮੈਨੂੰ ਬੰਦੇ ਦੀ ਲੈਂਗੁਏਜ ਖਾਸ ਤੌਰ ਤੇ ਉਹਦੀ ਡਿਲੀਵਰੀ ਦੇ ਵਿੱਚ ਕੋਈ ਐਨਰਿਚਮੈਂਟ ਲੱਗੀ, ਮੈਂ ਕਹੂੰਗਾ I can see that, ਹਾਂ ਆਹ ਦੇਖ ਸਕਦੇ ਹਾਂ।
ਹੂੰ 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 ਆਹੀ ਦੇਖਣੀ ਹੈ, ਵਾਹ, ਕੀ ਬਾਤ। ਹੂੰ
ਸੋ ਮੇਰੀ ਪ੍ਰਾਇਓਰਿਟੀ ਅਲੱਗ ਹੈ, ਪਰ ਮੇਰੇ ਵਰਗੇ ਬੰਦੇ ਤਾਂ ਪੁਆਇੰਟ ਵਨ ਪਰਸੈਂਟ ਵੀ ਨਹੀਂ ਹੋਣੇ।
ਹੂੰ ਯੈਸ,
ਇਸ ਕਰਕੇ ਇਸ ਬੇਸ ਦਾ ਸਿਨੇਮਾ ਨਹੀਂ ਬਣਾਇਆ ਜਾ ਸਕਦਾ ਜਿਹੜੀ ਕਿ ਤੁਹਾਨੂੰ ਉਹਨਾਂ ਨੇ ਗੱਲ ਕਹੀ ਹੈ।
ਨਹੀਂ ਬਣਾਇਆ। ਹੂੰ
ਪਰ ਗਾਣੇ ਬਣਾਏ ਜਾ ਸਕਦੇ ਆ, ਕਿਉਂਕਿ ਉਹਦੇ 'ਚ ਟਾਈਮ ਘੱਟ ਲੱਗਦਾ, ਕੰਜ਼ੰਪਸ਼ਨ ਆਫ ਐਨਰਜੀ ਘੱਟ ਆ, ਫਾਈਨੈਂਸਸ ਘੱਟ ਲੱਗਦੇ ਆ।
ਹੂੰ ਹੂੰ ਫਾਈਨੈਂਸਸ ਘੱਟ ਹੈ।